असङ्ख जप असङ्ख भाव, असङ्ख पूजा असङ्ख्य तपता असङ्ख्य ग्रन्थमुख वेद पाठ असङ्ख्य योग रहे उदास असङ्ख्य भगत गुण विचार, असङ्ख्य सती असङ्ख्य दातार। असङ्ख सूर्मोह मोहभ सार असङ्ख मोन लिवलाय तदरत कौण कहाविचार वारे आना जामाकवा जोदु भावे साई भनिकार, ਤੂੰ ਸਦਾ ਸਲਾਮਤ ਨਿਰੰਕਾਰ ਮੈਂ ਕੌਣ ਹਾਂ ਏ ਕਰਤਾਰ ਤੇਰੀ ਕੁਦਰਤ ਵੀ ਵਿਚਾਰ ਕਰਾਂ ਮੈਂ ਤੇ ਇੱਕ ਵਾਰੀ ਵੀ ਤੇਰੇ ਤੋਂ ਸਦਕੇ ਨਹੀਂ ਹੋ ਸਕਦਾ ਭਾ ਇਨਾ ਤੁਛਾ ਜੋ ਤੁਧ ਭਾਵੇ ਸਾਈ ਭਲੀਕਾਰ ਜੋ ਤੈਨੂੰ ਭਾਉਂਦਾ ਹੈ ਸਭ ਚੰਗਾ ਹੈ सब ठीक है तू सदा अटल है आकार तो रहत है व्यापक है तेरी रचना दे अंदर असंख्य जप असंख्य भाव असंख्य जपेश्वर ने मंत्रां दे जप दे लिंद रहेंदे ने और तेरे नाम दा जप करदे रहेंदे ने ਕਰਦੇ ਰਹਿੰਦੇ ਨੇ ਅਸੰਖ ਐਸੇ ਨੇ ਜੋ ਹਰ ਵਕਤ ਭਾਵਨਾ ਚ ਰਹਿਂਦੇ ਨੇ ਸ਼ਰਧਾ ਵਿੱਚ ਰਹਿੰਦੇ ਨੇ ਅਸੰਖ ਤੋਂ ਮਰਾ ਸੰਖਿਆ ਨਹੀਂ ਹੋ ਸਕਦੀ ਗਿਣਤੀ ਨਹੀਂ ਹੋ ਸਕਦੀ ਭਾਵ ਅਨੰਤ ਨੇ ਬੇਅੰਤ ਨੇ ਐਸੇ ਨੇ ਜੋ ਜਪ ਕਰ ਰਹੇ ਨੇ ਭਾਵਨਾ ਵਿੱਚ ਜੀ ਰਹੇ ਨੇ ਸ਼ਰਧਾ ਵਿੱਚ ਜੀ ਰਹੇ ਨੇ ਅਸੰਖ ਜਪੀਸ਼ਵਰ ਨੇ ਮੰਤਰਾਂ ਦੇ ਜਪ ਵਿੱਚ ਲੀਨ ਰਹਿੰਦੇ ਨੇ ਔਰ ਤੇਰੇ ਨਾਮ ਦਾ ਜਪ ਕਰਦੇ ਰਹਿੰਦੇ ਨੇ ਕਰਦੇ ਰਹਿੰਦੇ ਨੇ ਅਸੰਖ ਐਸੇ ਨੇ ਜੋ ਹਰ ਵਕਤ ਭਾਵਨਾ ਚ ਰਹਿੰਦੇ ਨੇ ਸ਼ਰਧਾ ਦੇ ਚ ਰਹਿੰਦੇ ਨੇ ਅਸੰਖ ਤੋਂ ਮਰਾਦ ਸੰਖਿਆ ਨਹੀਂ ਹੋ ਸਕਦੀ ਗਿਣਤੀ ਨਹੀਂ ਹੋ ਸਕਦੀ ਭਾਵ ਅਨੰਤ ਨੇ ਬੇਅੰਤ ਨੇ ਐਸੇ ਜੋ ਜਪ ਕਰ ਰਹੇ ਨੇ ਭਾਵਨਾ ਵਿੱਚ ਜੀ ਰਹਿਣਾ ਸਰਬਾਦ ਜੀ ਰਹਿਣਾ ਅਸੰਖ ਪੂਜਾ ਅਸੰਖ ਤਪਤਾ અનੰਤ ਨੇ ਐਸੇ ਅਸੰਖ ਨੇ ਐਸੇ ਜੋ ਤਰ੍ਹਾਂ ਤਰ੍ਹਾਂ ਦੇ ਪੂਜਾ ਇਤਿਆਦਕ ਵਿੱਚ ਜੁਟੇ ਹੋਏ ਨੇ ਔਰ ਅਨੰਤ ਨੇ ਐਸੇ ਜੋ ਗਰਮੀਆਂ ਦੇ ਦਿਨਾਂ ਚ ਧੋਣੇ ਤਪਾ ਕੇ ਆਪਣਾ ਤੰਤ ਪਾਉਂਦੇ ਨੇ ਇਸ ਤਰ੍ਹਾਂ ਦੀ ਉਹ ਧਾਰਮਿਕ ਸਾਧਨਾ ਕਰਦੇ ਨੇ ਅਸੰਖ ਗ੍ਰੰਥ ਮੁਖ ਵੇਦ ਪਾਤ ਇਸ ਤਰ੍ਹਾਂ ਦੀ ਉਹ ਧਾਰਮਿਕ ਸਾਧਨਾ ਕਰਦੇ ਨੇ असंख्य ग्रंथ मुख वेद पाठ अनंत ऐसे ने गिनती विच नहीं आ सकदे जो ज्ञान नाल भरे हुए ग्रंथां दा पाठ करदे ने करी जांदे ने करी जांदे ने दिन रात पाठ दे विच लेंदे रंदे ने वाणी दा पाठ करदे रंदे ने करदे रंदे ने ज्ञान भरे ग्रंथां दा अध्ययन ਆਤਮ ਦੇ ਰੂਪ ਵਿੱਚ ਕਰਦੇ ਹੀ ਰਹਿੰਦੇ ਨੇ ਅਸੰਖ ਜੋਗ ਮਨ ਰਹੇ ਉਦਾਸ ਸੰਖਿਆ ਨਹੀਂ ਹੋ ਸਕਦੀ ਗਿਣਤੀ ਨਹੀਂ ਹੋ ਸਕਦੀ ਉਹਨਾਂ ਦੀ ਜਿਨ੍ਹਾਂ ਦੇ ਮਨ ਉਦਾਸ ਹੋ ਗਏ ਨੇ ਸੰਸਾਰ ਤੋਂ ਨਿਰਾਸ਼ ਹੋ ਗਏ ਨੇ ਔਰ ਜੋਗ ਸਾਧਨਾ ਵਿੱਚ ਜੁੜ ਕੇ ਪ੍ਰਭੂ ਨਾਮ ਦੀ ਸਿੱਧੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ अनंत ने अनंत ने असंख्य भगत गुण ज्ञान विचार अनंत ऐसे ने जिन्होंदे हृदय भावना नाल भजे हुए ने भक्ति करदे ने और अनंत ऐसे ने गुण ज्ञान विचार ज्ञानी ने तेरे गुणो दी विचार विचलीन रहेंदे ने हर वक्त ਇਹੀ ਸੋਚਦੇ ਰਹਿੰਦੇ ਨੇ ਪ੍ਰਭੂ ਦਾ ਇਹ ਗੁਣ ਹੈ ਪ੍ਰਭੂ ਦਾ ਇਹ ਗੁਣ ਹੈ ਉਹ ਦਿਆਲੂ ਹੈ ਉਹ ਕਿਰਪਾਲੂ ਹੈ ਉਹ ਸਮੁਦ੍ਰਿਸ਼ਟ ਹੈ ਉਹ ਵਿਆਪਕ ਹੈ ਉਹ ਨਿਰਭਉ ਹੈ ਉਹ ਨਿਰਵੈਰ ਹੈ ਇਤਿਆਦਿਕ ਗੁਣਾਵਿਚ ਉਹ ਲਿੰਨ ਰਹਿੰਦੇ ਨੇ ਆਪਣੇ ਵਿਚਾਰ ਮੰਡਲ ਦੇਚ ਆਪਣੇ ਸੋਚ ਮੰਡਲ ਦੇਚ ਪ੍ਰਭੂ ਦੇ ਗੁਣਾ ਨੂੰ ਲਿਆਉਂਦੇ ਨੇ ਆਪਣੀ ਗਿਆਨ ਸਾਧਨਾ ਦੇਚ ਪਰਮਾਤਮਾ ਦੇ ਗੁਣਾ ਨੂੰ ਲਿਆਉਂਦੇ ਨੇ अशंख सते अशंख दाता अनंत ऐसे ने सत धर्म नो पालन वाले ने भाव दानी ने परोपकारी ने हर वक्त ऐसा कर्म करदे ने जिस देते सच दी ही मोर लगी होवे सती ने और अनंत ऐसे ने हर वक्त ਦੇਣ ਦੀ ਸੋਚਦੇ ਰਹਿੰਦੇ ਨੇ ਦੇਣ ਦੀ ਸੋਚਦੇ ਰਹਿੰਦੇ ਨੇ ਗੁਣਵਾਨ ਮਨੁੱਖ ਪ੍ਰਭੂ ਦੀ ਪਿਆਸ ਵਾਲਾ ਮਨੁੱਖ ਦੇਖ ਕੇ ਖੁਸ਼ ਹੁੰਦਾ ਹੈ ਔਰ ਇਸ ਤੋਂ ਉਲਟ ਲੈ ਕੇ ਖੁਸ਼ ਹੁੰਦਾ ਹੈ ਮਹਾਰਾਜ ਪ੍ਰਮਾਨ ਕਰਦੇ ਨੇ ਦਿੱਤੇ ਨਾਲੋਂ ਲਿੱਤਾ ਚੰਗਾ ਮਨਮੁਖ ਐਵੇਂ ਜਾਣੀਏ ਮਨਮੁਖ ਨੂੰ ਇਸ ਤਰ੍ਹਾਂ ਜਾਣੋ ਜੋ ਲੈਣ ਵਿੱਚ ਖੁਸ਼ ਹੋ ਜਿਹੜਾ ਦੇ ਰਿਹਾ ਉਸ ਦੇ ਵਿੱਚ ਕੋਈ ਧਿਆਨ ਨਹੀਂ ਜੋ ਮਿਲ ਰਿਹਾ ਉਸ ਤੇ ਹੀ ਧਿਆਨ ਹੈ ਇਹ ਮਨ ਮੁਕਤੀ ਪਹਿਚਾਨ ਹੈ ਉਹਨੂੰ ਦੇਣ ਲੱਗਿਆ ਕਦੀ ਖਿਆਲ ਨਹੀਂ ਆਉਂਦਾ ਦਾਤਾ ਭਾਵ ਉਸ ਦੇ ਅੰਦਰ ਪੈਦਾ ਨਹੀਂ ਆਉਂਦਾ ਕਿਉਂਕਿ ਉਸਨੇ ਦਾਤੇ ਦੀ ਤਰਫ ਕਦੀ ਧਿਆਨ ਹੀ ਨਹੀਂ ਦਿੱਤਾ ਦਾਤ ਦੇ ਚੇ ਜੁੜ ਕੇ ਰਹਿ ਗਿਆ ਫਸ ਕੇ ਰਹਿ ਗਿਆ ਅਨੰਤ ਹੈ ਸੇਨੇ ਜੋ ਦੇਖੇ ਖੁਸ਼ ਹੁੰਦੇ ਨੇ ਦਾਤਾਰ ਨੇ ਅਸੰਖ ਸੂਰ ਮੋਹ ਭਖਸਾਰ ਅਨੰਤ ਐਸੇ ਨੇ ਸੂਰ ਵੀਰ ਨੇ ਆਪਣੇ ਮੁਖੜੇ ਤੇ ਸ਼ਸਤਨਾ ਦਾ ਭਾਰ ਸਹਾਰਦੇ ਨੇ ਭਾਅ ਚੋਟ ਸਹਾਰਦੇ ਨੇ ਭਖਸਾਰ ਲੋਹੇ ਦੇ लोहे दी जो सट है शस्त्रਾਂ ਦੀ ਜੋ चोट है ਆਪਣੇ ਮੂੰਹ ਤੇ ਸਾਰਦੇ ਨੇ ਬਾਅ ਮੈਦਾਨੇ ਜੰਗ ਵਿੱਚ ਪਿੱਠ ਨਹੀਂ ਦੇਂਦੇ ਸਨ ਮੁਖੋ ਕੇ ਲੜਦੇ ਨੇ ਅਸੰਖਮੋਨ ਲੈਵ ਲਾਇਤਾਰ ਅਨੰਤ ਐਸੇ ਨੇ ਮੋਨੀ ਨੇ ਕੋਸ਼ਿਸ਼ ਕਰਦੇ ਨੇ ਨਹੀਂ ਬੋਲਣਾ ਨਹੀਂ ਬੋਲਣਾ ਤਾਂ ਕਿ ਇੱਕ ਦਿਨ ਮਨ ਚੁੱਪ ਕਰ ਜਾਏ ਨਾ ਬੋਲੇ ਨਾ ਨੋਲੇ ਇਸ ਤਰ੍ਹਾਂ ਦੀ ਸਾਧਨਾ ਕਰਨ ਵਾਲੇ ਅਨੰਤ ਨੇ ਅਨੰਤ ਨੇ ਇਕਲਵਤਾਰ ਮੌਨ ਧਾਰਨ ਕੀਤਾ ਹੋਇਆ ਹੈ ਔਰ ਕੋਸ਼ਿਸ਼ ਕਰ ਰਹੇ ਨੇ ਜੈਸੇ ਜ਼ਬਾਨ ਨੂੰ ਚੁੱਪ ਰੱਖਿਆ ਹੋਇਆ ਹੈ ਕਿਸੇ ਦਿਨ ਮਨ ਵੀ ਚੁੱਪ ਕਰ ਜਾਏ ਮਹਾਰਾਜ ਕਹਿੰਦੇ ਨੇ ਮੈਂ ਕੌਣ ਹਾਂ ਕੁਦਰਤ ਦੀ ਵਿਚਾਰ ਕਰਨ ਵਾਲਾ ਮੈਂ ਤਾਂ ਇੱਕ ਨਿਮਾਣਾ ਜਿਆ ਤੁਛ ਇੱਕ ਦਫਾ ਵੀ ਸਦਕੇ ਨਹੀਂ ਹੋ ਸਕਦਾ ये प्रभु जो तेनू भावदा है ओ भला है चंगा है तू अटल है सदैवी है आकार तो रहत है उसकी कुदरत सिर्फ चानण पक्ष नहीं अंधकार पक्ष भी है सिर्फ दिन नहीं रात भी है प्रभु ने ये सारा संसार दो रंगा वाला बनाया है, तो हूँ मेरे पातशाह दूसरे रंग दा, ਜ਼ਿਕਰ ਕਰਦੇ ਨੇ